ਸਤਿ ਸ਼੍ਰੀ ਅਕਾਲ ਜੀ ਨਮਸਕਾਰ ਜੀ ਮੈਂ ਤੁਹਾਡਾ ਆਪਣਾ ਭਗਵੰਤ ਮਾਨ ਜਿੱਥੇ-ਜਿੱਥੇ ਵੀ ਤੁਸੀਂ ਮੈਨੂੰ ਦੇਖ ਰਹੇ ਹੋ ਜਾਂ ਸੁਣ ਰਹੇ ਹੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਰਿਵਾਰ ਸਮੇਤ ਦਿਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਮੈਂ ਦੁਆ ਕਰਦਾ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਦਿਵਾਲੀ ਦਾ ਕੱਲਾ-ਕੱਲਾ ਦੀਵਾ ਤੁਹਾਡੇ ਘਰ ਤਰੱਕੀ ਤੇ ਤੰਦਰੁਸਤੀ ਦੀ ਰੋਸ਼ਨੀ ਲੈ ਕੇ ਆਵੇ ਪਰ ਦੂਸ਼ਣ ਅੱਜ ਕੱਲ ਇੱਕ ਸਮੱਸਿਆ ਇੱਕ ਚੈਲੰਜ ਬਣਿਆ ਹੋਇਆ ਹੈ ਸਾਡੀ ਆਬ ਹਵਾ ਪ੍ਰਦੂਸ਼ਿਤ ਹੋ ਰਹੀ ਹੈ ਸੋ ਕੋਸ਼ਿਸ਼ ਕਰੀਏ ਕਿ ਗ੍ਰੀਨ ਦੀਵਾਲੀ ਮਨਾਈਏ ਇੱਕ ਹੋਰ ਗੱਲ ਜੋ ਮੈਂ ਜ਼ਰੂਰੀ ਕਹਿਣੀ ਹੈ ਦੀਵਾਲੀ ਜਿਹੜਾ ਉਹ ਰੌਸ਼ਨੀਆਂ ਦਾ ਤਿਹਾੜੀ ਦੇ ਤੌਰ ਤੇ ਮਨਾਇਆ ਜਾਂਦਾ ਪਰ ਇਸ ਦੀਵਾਲੀ ਤੇ ਲੱਖਾਂ ਲੋਕ ਆਪਣੀਆਂ ਅੱਖਾਂ ਦੀ ਰੋਸ਼ਨੀ ਗਵਾ ਬੈਂਦੇ ਨੇ ਜਿਨ੍ਹਾਂ ਵਿੱਚ ਜ਼ਿਆਦਾਤਰ ਬੱਚੇ ਹੁੰਦੇ ਨੇ ਕਿਉਂਕਿ ਪਟਾਕਾ ਕਈ ਵਾਰੀ ਅੱਖਾਂ 'ਚ ਚਲ ਜਾਂਦਾ ਐ ਅੱਖਾਂ ਦੇ ਨੇੜੇ ਚਲ ਜਾਂਦਾ ਐ ਇਧਰ ਉਧਰ ਚਲ ਜਾਂਦਾ ਐ ਸੋ ਮੈਂ ਹੈਪੀ ਦੀਵਾਲੀ ਦੇ ਨਾਲ ਨਾਲ ਸਾਰਿਆਂ ਨੂੰ ਸੇਫ ਦੀਵਾਲੀ ਵੀ ਕਹਾਂਗਾ ਕਿਉਂਕਿ ਸੇਫਟੀ ਸੁਰੱਖਿਆ ਬਹੁਤ ਜ਼ਰੂਰੀ ਐ ਬੱਚਿਆਂ ਦਾ ਖਿਆਲ ਰੱਖੋ ਬਾਕੀ ਪ੍ਰਸ਼ਾਸਨ ਨੂੰ ਸਖਤ ਫਰਮਾਇਤਾਂ ਕੀਤੀਆਂ ਗਈਆਂ ਨੇ ਇਸ ਦਿਨ ਕੋਈ ਗੈਰ ਸਮਾਜਿਕ ਤੱਤ ਕੋਈ ਗੜਬੜਨਾ ਕਰੇ ਪ੍ਰਸ਼ਾਸਨ ਦਾ ਵੀ ਸਹਿਯੋਗ ਤੁਸੀਂ ਦਿਓ ਇੱਕ ਹੋਰ ਗੱਲ ਇਹ ਜਿਹੜੀ ਦੀਵਾਲੀ ਐ ਇਹ ਬਹੁਤ ਸਾਰੇ ਲੋਕਾਂ ਲਈ ਰੋਜ਼ਗਾਰ ਦਾ ਸਾਧਨ ਵੀ ਹੈ ਤੇ ਮੈਂ ਤੁਹਾਨੂੰ ਅਪੀਲ ਕਰੂੰਗਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੇ ਆਪਣੇ ਹੱਥੀਂ ਦੀਵੇ ਬਣਾਏ ਹੋਏ ਨੇ ਆਪਣੇ ਹੱਥੀਂ ਉਹਨਾਂ ਨੇ ਬਹੁਤ ਸਾਰੀਆਂ ਦੀਵਾਲੀ ਨਾਲ ਸੰਬੰਧਿਤ ਜਿਹੜੀ ਸਮਗਰੀ ਉਹ ਬਣਾਈ ਹੋਈ ਹੈ ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਜੋ ਅਸੀਂ ਮਿਹਨਤ ਕਰਕੇ ਬਣਾਈ ਹੈ ਕਲਾਕ੍ਰਿਤੀ ਉਹਨੂੰ ਲੋਕ ਖਰੀਦਣਗੇ ਤੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਉਹਨਾਂ ਕੋਲੋਂ ਉਹ ਚੀਜ਼ਾਂ ਜ਼ਰੂਰ ਖਰੀਦੋ ਜੋ ਉਹਨਾਂ ਨੇ ਆਪਣੀ ਮਿਹਨਤ ਨਾਲ ਆਪਣੇ ਸੀਨੇ ਨਾ ਬਣਾਈਆਂ ਨੇ ਇਹਦੇ ਨਾਲ ਜਿਹੜਾ ਤੁਹਾਡੇ ਘਰ 'ਚ ਹੋਰ ਵੀ ਬਰਕਤ ਆਊਗੀ ਜੇ ਤੁਸੀਂ ਕਿਸੇ ਹੋਰ ਦਾ ਚੁੱਲਾ ਚਲਾਉਣ ਦੇ ਵਿੱਚ ਮਦਦ ਕਰੋਗੇ ਮੇਰੇ ਵੱਲੋਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਹੈਪੀ ਐਂਡ ਸੇਫ ਦੀਵਾਲੀ